ਜੰਮੂ ਦੇ ਕਠੂਆ ਦੇ ਵਿੱਚ ਬੱਦਲ ਫਟਣ ਤੋਂ ਬਾਅਦ ਜਿੱਥੇ ਖੇਤਰ ਦੀਆਂ ਚੋਆਂ ਅਤੇ ਨਾਲੀਆਂ ਦੇ ਵਿੱਚ ਪਾਣੀ ਦਾ ਪੱਧਰ ਵੱਧ ਗਿਆ, ਉੱਥੇ ਹੀ ਜ਼ਿਆਦਾ ਪਾਣੀ ਆਉਣ ਦੇ ਕਾਰਨ ਰਾਵੀ ਅਤੇ ਉਂਝ ਦਰਿਆ ਦੇ ਵਿੱਚ ਬੀਤੇ ਦਿਨ 1.5 ਲੱਖ ਕਿਊਸਿਕ ਪਾਣੀ ਛੱਡਿਆ ਗਿਆ ਸੀ, ਜਿਸ ਕਾਰਨ ਜ਼ਿਲ੍ਹਾ ਗੁਰਦਾਸਪੁਰ ਦੇ ਕਈ ਇਲਾਕੇ ਪ੍ਰਭਾਵਿਤ ਹੋਏ ਸਨ। ਪਰ ਦੇਰ ਸ਼ਾਮ ਤੱਕ ਰਾਵੀ ਦਰਿਆ ਦਾ ਪਾਣੀ ਹੌਲੀ-ਹੌਲੀ ਘਟਣਾ ਸ਼ੁਰੂ ਹੋ ਗਿਆ ਸੀ ਤੇ ਅੱਜ ਫੇਰ ਦਰਿਆ ਦੇ ਵਿੱਚ ਕਰੀਬ 1.25 ਲੱਖ ਕਿਊਸਿਕ ਪਾਣੀ ਛੱਡ ਦਿੱਤਾ ਗਿਆ ਹੈ, ਜਿਸ ਕਾਰਨ ਹੌਲੀ-ਹੌਲੀ ਕਰਕੇ ਪਾਣੀ ਮੁੜ ਤੋਂ ਦਰਿਆਵਾਂ ਕਿਨਾਰੇ ਦੇ ਖੇਤਾਂ ਦੇ ਵਿੱਚ ਵੜਨਾ ਸ਼ੁਰੂ ਹੋ ਗਿਆ। ਇਸ ਕਰਕੇ ਜਿੱਥੇ ਗੁਰਦਾਸਪੁਰ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਦਰਿਆਵਾਂ ਦੇ ਕਿਨਾਰਿਆਂ ਤੋਂ 500 ਮੀਟਰ ਦੂਰ ਰਹਿਣ ਦੀ ਹਦਾਇਤ ਜਾਰੀ ਕੀਤੀਆਂ ਗਈਆਂ ਨੇ, ਉੱਥੇ ਹੀ ਦਰਿਆ ਕਿਨਾਰੇ ਦੇ ਹਾਲਾਤਾਂ ਤੇ ਪਲ-ਪਲ ਦੀ ਨਜ਼ਰ ਰੱਖੀ ਜਾ ਰਹੀ ਹੈ।
ਵਿੰਦਰ ਸਿੰਘ ਬਿੱਟੂ ਜੀ, ਪਿੰਡ ਮਕੋੜਾ ਜੀ। ਪਾਣੀ ਵਧਣ ਕਰਕੇ ਆ ਕੀ ਕਹਿੰਦੇ ਸਾਰਾ ਸਾਡਾ ਏਰੀਆ ਜਿਹੜਾ ਉਹਦੇ 'ਚ ਗੰਨੇ ਨੂੰ ਤਾਂ ਨੁਕਸਾਨ ਨਹੀਂ ਹੈਗਾ, ਜਿਹੜਾ ਡੰਗਰਾਂ ਦਾ ਚਾਰਾ ਜੀ ਉਹ ਸਾਰਾ ਜਿਹੜਾ ਖਰਾਬ ਹੋ ਜਾਂਦਾ ਜੀ। ਤੇ ਦੂਜਾ ਸਾਡੇ ਮੇਨ ਸਾਨੂੰ ਸਮੱਸਿਆ ਇਹੋ ਹੀ ਹੈਗੀ, ਸਾਡੇ 7 ਪਿੰਡ ਨਾਲ ਲੱਗਦੇ ਆ ਜੀ ਦਰਿਆਓਂ ਪਾਰ ਜੀ, ਉਹਨਾਂ ਨੂੰ ਇਹ ਹਲੇ ਕੋਈ ਉਹਦੇ ਨਾਲ ਸੰਪਰਕ ਟੁੱਟੇ ਦਾ ਜੀ। ਤੇ ਉਹ ਵਿਚਾਰੇ ਹਲੇ ਕੋਈ ਵੀ ਬਿਮਾਰ ਹੋ ਜੇ, ਕੋਈ ਕੁਛ ਹੋ ਜੇ, ਉਹ ਪਾਕਿਸਤਾਨ ਨੂੰ ਜਾ ਸਕਦੇ ਆ, ਇੱਧਰ ਨੂੰ ਨਹੀਂ। ਤੇ ਸਰਕਾਰਾਂ ਆਉਂਦੀਆਂ, ਵਾਅਦਾ ਕਰਕੇ ਚੱਲ ਜਾਂਦੀਆਂ। 20 ਸਾਲ ਤੋਂ ਹੀ ਸੁਣਦੇ ਆਏ ਆ ਕਿ ਕੀ ਕਹਿੰਦੇ ਪੁਲ ਦਾ ਅੱਜ ਕੰਮ ਲੱਗਣ ਲੱਗਾ, ਕੱਲ੍ਹ ਲੱਗਣ ਲੱਗਾ, ਪਰ ਕੋਈ ਕੰਮ ਨਹੀਂ ਲੱਗ ਰਿਹਾ ਜੀ, ਕੋਈ ਕੁਛ ਨਹੀਂ। ਪਾਣੀ ਸਾਰੇ ਬਾਹਰ ਫਿਰਨ ਡਿਆ ਜੀ ਹਲੇ। ਮੰਨ ਲਓ ਇਹ ਜਗ੍ਹਾ ਸਭ ਤੋਂ ਉੱਚੀ ਹੈ ਜੀ, ਇੱਥੇ ਪਾਣੀ ਫਿਰਨ ਡਿਆ, ਬਾਕੀ ਇਹ ਸਾਰਾ ਏਰੀਆ ਜਿਹੜਾ ਸਾਡੇ ਡੁੱਬ ਚੁੱਕਿਆ ਜੀ, ਘੱਟ ਤੋਂ ਘੱਟ 200, 250, 300 ਕਿੱਲਾ ਜੀ। ਸਾਡੇ ਪਟਵਾਰੀ ਸਾਹਿਬ ਆਏ ਦੇ ਆ ਤੇ ਤਹਿਸੀਲਦਾਰ ਸਾਹਿਬ ਹੋ ਕੇ ਗਏ ਆ, ਕਹਿ ਰਹੇ ਆ ਜੀ ਕੀ ਕਹਿੰਦੇ ਆਉਣਾ ਅਫਸਰਾਂ ਨੇ। ਅਸੀਂ ਤਾਂ ਇਹੋ ਮੰਗ ਕਰਨੇ ਵੀ ਜੋ ਮੌਕੇ ਦੇ ਹਾਲਾਤ ਆ ਉਹਨਾਂ ਦਾ ਜਾਇਜ਼ਾ ਲੈ ਕੇ ਤੇ ਕੀ ਕਹਿੰਦੇ ਜ਼ਿਮੀਂਦਾਰਾਂ ਨੂੰ ਜਿਹੜਾ ਉਹਦਾ ਬਣਦੀ ਮੁਆਵਜ਼ਾ ਜਿਹੜਾ ਉਹ ਦਿੱਤਾ ਜਾਏ। ਪਰ ਕਹਿ ਹਟਦੇ ਆ ਦੇ ਦਾਂਗੇ, ਪਿਛਲੀ ਵਾਰੀ ਵੀ ਦਿੱਤਾ, ਕਿਸੇ ਨੇ ਨਹੀਂ ਹੈਗਾ ਜੀ। ਹਰ ਸਾਲ ਜੀ, ਹਰ ਸਾਲ।
ਦਵਿੰਦਰ ਸਿੰਘ ਹੈ ਜੀ, ਮੈਂ multipurpose health worker male, civil surgeon ਦਫ਼ਤਰ ਗੁਰਦਾਸਪੁਰ ਤੋਂ ਸਾਡੀ ਟੀਮ ਆਈ ਹੈ ਜੀ। ਇੱਥੇ ਅਸੀਂ ਸਪਰੇਅ ਕਰਵਾਈ ਹੈ ਜੀ, ਪੂਰੇ ਸਕੂਲ ਨੂੰ ਚੈੱਕਅਪ ਕੀਤਾ ਵਾ, ਕਿਤੇ ਡੇਂਗੂ ਮਲੇਰੀਆ ਦਾ ਲਾਰਵਾ ਨਾ ਮਿਲੇ, ਅਤੇ ਨਾਲ ਦੀ ਨਾਲ ਸਪਰੇਅ ਕਰਵਾ ਕੇ ਅਤੇ ਜੇ ਕਿਤੇ ਸਾਨੂੰ ਬਾਈ ਦਾ ਵੇ ਲਾਰਵਾ ਮਿਲਦਾ ਤਾਂ ਅਸੀਂ ਮੌਕੇ 'ਤੇ ਹੀ ਨਸ਼ਟ ਕਰਾਂਗੇ, ਪਰ ਫਿਲਹਾਲ ਸਾਨੂੰ ਕਿਤੇ ਲਾਰਵਾ ਨਹੀਂ ਮਿਲਿਆ। ਇਸ 'ਤੇ ਵੱਧ ਤੋਂ ਵੱਧ ਲੋਕ ਰਹਿ ਸਕਦੇ ਨੇ ਕਿਉਂਕਿ ਸਕੂਲ ਕਾਫੀ ਵੱਡਾ ਹੈ, ਸੀਨੀਅਰ ਸੈਕੰਡਰੀ ਸਕੂਲ ਹੈ। ਫਿਲਹਾਲ 3 ਰੂਮ ਉਹਨਾਂ ਨੇ ਤਿਆਰ ਕੀਤੇ ਹੋਏ ਨੇ ਅਤੇ ਬਾਕੀਆਂ ਦੀ ਤਿਆਰੀ ਚੱਲ ਰਹੀ ਆ ਕਿ ਬਾਕੀ ਵੀ ਖੋਲ੍ਹ ਕੇ ਰੂਮ ਪੂਰਾ ਦਾ ਪੂਰੇ ਸਕੂਲ ਨੂੰ ਖੋਲ੍ਹ ਦਿੱਤਾ ਜਾਊਗਾ ਅਤੇ ਉਸ ਹਿਸਾਬ ਨਾਲ ਵੱਧ ਤੋਂ ਵੱਧ ਜਿੰਨੇ ਵੀ ਲੋਕ ਆਉਣਗੇ ਉਹ ਇੱਥੇ ਰਹਿ ਸਕਦੇ।
ਵੱਲੋਂ।
ਮੈਡੀਕਲ 'ਚ ਬਹੁਤ ਵਧੀਆ ਜੀ ਸਹੂਲਤਾਂ, ਸਾਡੇ CHO, ANM, multipurpose worker ਅਤੇ ਆਪਣਾ ਡਾਕਟਰ ਸਾਹਿਬ ਸਪੈਸ਼ਲਿਸਟ, ਉਹਨਾਂ ਦੀ ਡਿਊਟੀਆਂ ਲੱਗ ਚੁੱਕੀਆਂ ਨੇ ਅਤੇ ਉਹ ਪਹੁੰਚ ਚੁੱਕੇ ਨੇ। ਇਹ ਤਕਰੀਬਨ ਸਾਰੇ ਹੀ ਬਾਰਡਰ ਏਰੀਏ ਦੇ ਜਿੰਨੇ ਵੀ ਏਰੀਏ ਪੈਂਦਾ ਵਾ, ਉੱਥੇ ਸਨੇਕ ਬਾਈਟ ਵਾਸਤੇ ਵੈਕਸੀਨੇਸ਼ਨ ਅਵੇਲੇਬਲ ਆ। ਅਤੇ ਬਾਕੀ ਸਿਵਲ ਹਸਪੀਟਲ 'ਤੇ ਤਾਂ ਹੈ ਹੀ ਹੈ ਵਾ, ਬਾਕੀ ਲਾਗ ਦੇ ਨਾਲ ਦੀਆਂ PSCਆਂ ਨੂੰ ਵੀ ਉੱਥੋਂ ਤੱਕ ਵੀ ਦਵਾਈ ਜਿਹੜੀ ਆ ਪਹੁੰਚਾਈ ਜਾ ਰਹੀ ਹੈ।
ਭਾਜੀ, ਨਾਈਟ ਡਿਊਟੀਆਂ ਦਾ ਵੀ ਪ੍ਰਬੰਧ ਕੀਤਾ ਗਿਆ?
ਹਾਂਜੀ, ਬਿਲਕੁਲ ਜੀ, ਨਾਈਟ ਡਿਊਟੀਆਂ ਦਾ ਪ੍ਰਬੰਧ ਹੈ।
ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।